ਹੁਣ ਕਿਆ ਲੱਗਿਆ ਕਰਨ ਜੀ ਦਾ?
ਆਹ ਇਕੱਠੀ ਕਰ ਰਹੇ ਜੀ।
ਅੱਛਾ, ਉਹ ਇਕੱਠਾ ਕਰਨਾ ਹੁਣ। ਇਹੀ ਨਹੀਂ ਪੂਰਾ ਹੁੰਦਾ ਇਹਦਾ ਘਲਾੜੀ ਦਾ।
ਹੋਰ ਜੀ, ਇਹੀ ਨਹੀਂ ਪੂਰਾ ਹੋ ਰਿਹਾ।
ਆ ਸਾਰਾ ਲੱਗ ਲੈਣਾ ਵਿੱਚ ਨੂੰ, ਸਭ ਲੱਗ ਲੈਣਾ ਵਿੱਚ ਨੂੰ ਇਹਦੇ। ਐਂ ਦੋ ਬਜਾ ਘਲਾੜੀ ਦਾ ਇਹ।
ਘਲਾੜੀ ਸਾਡੀ ਵਧੀਆ ਚੱਲਦੀ ਹੈ, ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ। ਸਫਾਈ ਨਾਲ ਕੰਮ ਹੁੰਦਾ ਪੂਰਾ, ਘਲਾੜਾ ਵਾਲਾ ਕੰਮ ਨਹੀਂ ਹੈਗਾ। ਹਾਂਜੀ ਬਲਾ, ਠੀਕ ਹੈ?
ਠੀਕ ਹੈ ਜੀ।
ਹੈਂ?
ਹਾਂਜੀ। ਹਾਂ।
ਇਹ ਆਪਣਾ ਪਿੰਡ ਹੈ ਦੁੱਲੂਆ ਖਦਰੀ। ਹੈਂ ਜੀਤ, ਕਿਹੜਾ ਪਿੰਡ ਆ?
ਹਾਂਜੀ। ਦੁੱਲੂਆਂ ਖਦਰੀ ਪਿੰਡ ਹੈ ਜੀ।
ਇਹ ਗੰਨਾ ਖੜਾ ਆਪਣਾ,
ਹਾਂ ਜੀ।
ਘਰ ਦਾ ਗੰਨਾ ਹੀ ਆਪਣਾ। ਕਿੰਨਾ ਕੁ ਔਖਾ ਕੰਮ ਜੀ ਸ਼ੱਕਰ ਮਲਣਾ?
ਬਹੁਤ ਔਖਾ ਜੀ।
ਹੈ?
ਬਹੁਤ ਔਖਾ।
ਸ਼ੱਕਰ ਤਸੱਲੀਆਂ ਕਰਾਉਂਦੀ ਹੈ।
ਹੂੰ, ਗਰਮੀ ਗਰਮੀ ਹੋਇਆ ਪਿਆ ਮੈਂ। ਕਮਾਣੀ ਬਹੁਤ ਔਖੀ ਹੈ। ਤੇ ਕਹੀ ਜਾਂਦੇ ਰੇਟ ਰੇਟ ਜ਼ਿਆਦਾ, ਰੇਟ ਜ਼ਿਆਦਾ।
ਜੇ ਰੇਟ ਤਾਂ ਹੋਈ ਹੈ ਨਾ, ਪਿਓਰ ਚੀਜ਼ ਦਾ ਰੇਟ ਹੋਊਗਾ ਹੀ। ਇੱਧਰ ਇਹ ਨਾ ਬੰਦੇ ਨਾਲ ਪੁੱਛ ਲੈ ਦੇ ਮੂਹਰੇ ਬੈਠਾ ਸੇਕ ਦੇ। ਹੈ ਤੂੰ ਬਦਰ ਕਿੰਨਾ ਕੁ ਸੇਕ ਹੈ?
ਹਾਂਜੀ, ਵਾਧੂ ਜੀ। ਠੀਕ ਬਥੇਰਾ ਭਾਈ।
ਇਹ ਸਾਰਾ ਕੰਮ ਪੁਰਾਣੇ ਤਰੀਕੇ ਵਾਲਾ, ਜਿਹੜਾ ਪਹਿਲਾਂ ਆਪਣੀ ਮੈਲ ਤਾਰਦੇ।
ਹਾਂ, ਤਰੀਕੇ ਤਾਂ ਉਹੀ ਹੈ ਪੁਰਾਣੇ ਹੀ।
ਹੂੰ, ਟ੍ਰੈਡੀਸ਼ਨਲ ਤਰੀਕਾ। ਹਾਂਜੀ ਜੀਤ,
ਸਤਿ ਸ਼੍ਰੀ ਅਕਾਲ ਜੀ।
ਹੋਰ ਪਿੰਡ ਦੱਸੋ ਆਪਣਾ।
ਠੀਕ ਹੈ ਜੀ। ਸਾਡੀ ਘਲਾੜੀ, ਘਲਾੜੀ ਦਾ ਜੀ ਆ ਗੁੜ, ਵਧੀਆ ਦੇਸੀ ਗੁੜ ਹੈ ਜੀ।
ਦੇਸੀ।
ਹਾਂਜੀ, ਵਧੀਆ, ਕੋਈ ਨੋ ਮਸਾਲਾ ਮਸੂਲਾ ਕੁਛ ਨਹੀਂ ਪਾਉਂਦੇ ਮਾ।
ਹੂੰ, ਪੁਰਾਣੇ ਤਰੀਕੇ ਨਾਲ ਪੂਰਾ।
ਦੇਖੋ ਜੀ। ਹਾਂਜੀ ਹਾਂਜੀ, ਆਹ ਸ਼ੱਕਰ ਹੈ ਦੇਖੋ ਜੀ।
ਹੂੰ, ਇਹ ਸ਼ੱਕਰ ਹੈ, ਪਿਓਰ ਹੈ ਬਿਲਕੁਲ ਪਰ।
ਹਾਂਜੀ, Pure pure.
ਹੂੰ,
ਬਾਕੀ ਇਹ ਘਲਾੜੀ ਹੈ ਜੀ ਦੇਖੋ।
ਇਹ ਪਿੰਡ ਵੀ ਦੱਸ ਦੇ ਜੀ ਦਾ।
ਹਾਂ, ਪਿੰਡ ਦੁੱਲੂਆਂ ਖਦਰੀ ਜੀ।
ਨੀਅਰ ਨੀਅਰ ਨਿਊ ਚੰਡੀਗੜ੍ਹ।
ਇਹ ਚੰਡੀਗੜ੍ਹ ਹੈ ਜੀ। ਹਾਂਜੀ।
ਹਾਂ ਬਸ ਠੀਕ ਹੈ, ਇਹ ਆਪਣਾ ਪਿੰਡ ਹੈ।
ਆਹ ਗੰਨਾ ਖੜਿਆ ਆਪਣਾ, ਦੇਖੋ ਸਾਰਾ ਗੰਨਾ ਆਪਣਾ ਹੀ।
ਇੱਧਰ ਵੀ ਦਿਖਾ ਦਈਏ ਅੰਦਰ ਬੰਦਿਆਂ ਨੂੰ।
ਹਾਂ ਜੀ, ਇਹ ਘਲਾੜੀ ਹੈ ਜੀ ਸਾਡੀ।
ਹਾਂ।
ਦੇਖੋ ਜੀ, ਸਵੇਰੇ ਚਲਾਏਂਗੇ ਘਲਾੜੀ ਨੂੰ।
ਹੂੰ, ਕੱਲ ਚਲਾਣੀ ਕਿੰਨੇ ਵਜੇ?
ਸਵੇਰੇ ਛੇ ਵਜੇ।
ਛੇ ਵਜੇ ਆ ਜਾਂਦਾ।
ਹਾਂਜੀ।
ਫਿਰ ਕਿੰਨੇ ਵਜੇ ਆਉਂਦਾ ਫਿਰ?
ਛੇ ਸ਼ਾਮ ਨੂੰ ਸੱਤ ਕੁ ਵਜੇ।
ਅੱਛਾ,
ਹਾਂਜੀ। ਦੇਖੋ ਜੀ, ਸਾਡੇ ਹਲਵਾਈ ਸਾਹਿਬ ਲੱਗੇ।
ਇਹ ਇੱਧਰ ਹਲਵਾਈ ਸਾਹਿਬ ਹੈ।
ਬੰਤਾ ਵੀਰ ਸੂਬੇਦਾਰ ਬੰਤੇ ਵੀਰ ਦੱਸ ਕੁਛ।
ਕਿਆ ਦੱਸੀ?
ਕਹਿੰਦਾ ਕਿਆ ਦੱਸੀ?
ਘੜੀ ਕੁ ਖੜ ਜਾ ਫਿਰ, ਜਿੰਨਾ ਮਰਜ਼ੀ ਖਵਾ
ਸ਼ਾਮ ਦਾ ਟਾਈਮ ਹੋ ਜਾਣਾ ਫਿਰ ਹੈਂ।
ਨਾ, ਫਿਰ ਤਾਂ ਆਪਣੇ ਆਪ ਬੋਲ ਹੋਈ ਆ।
ਦੇਖੋ ਜੀ ਆਣੇ ਵਾਲੀ ਬਾਤ।
ਇਹ ਇੱਕ ਇਹ ਕੜਾਹਾ ਪੁਰਾਣਾ ਤਰੀਕਾ, ਕੋਈ ਉਹ ਨਹੀਂ ਆ ਵੀ ਚਾਰ ਚਾਰ ਕੜਾਹੇ ਰੱਖੇ ਵੇ।
ਅੰਗਰੇਜ਼ੀ ਹਲੇ ਅੰਗਰੇਜ਼ੀ ਨਿਕਲਦੀ ਨਹੀਂ ਨਾ ਅੰਦਰ,
ਅੰਗਰੇਜ਼ੀ ਨਹੀਂ ਨਿਕਲਦੀ।
ਇਹ ਬਲੇਰੀ ਚੱਲਣੀ
ਬੰਤੇ ਵੀ ਤਾਂ ਦੱਸੂਗਾ, ਬੰਤੇ ਵੀ ਦੱਸ।
ਆ। ਦੱਸ ਦੇਣ ਬੰਤੇ ਵੀ ਇੰਨਾ ਵੀ ਫੇਰ ਸਭ ਕੁਛ।
ਇਹ ਤਾਂ ਹੋਰ ਬੰਦਾ ਕਿੱਥੇ ਆਪਣਾ ਚੌਥ ਪੰਜਵਾਂ,
ਉਹ ਖੜੇ ਬਾਹਰ।
ਇਹਦੇ ਪੁੱਛ ਲੈਂਦੇ ਕੁਛ।
ਹਾਂਜੀ,
ਇੱਧਰ ਕਰ ਦੱਸੋ ਬਾਈ, ਦੱਸ ਆਪਣੀ ਘਲਾੜੀ ਬਾਰੇ ਕੁਛ।
ਦੇਖੋ ਜੀ, ਇਹ ਆਪਣੀ ਘਲਾੜੀ ਹੈ ਜਿਹੜੀ ਨਿਊ ਚੰਡੀਗੜ੍ਹ ਤੋਂ ਬਸ ਪੰਜ ਛੇ ਕਿਲੋਮੀਟਰ ਤੋਂ ਅੱਗੇ ਹੈ, ਜਦੋਂ ਆਪਾਂ ਇੰਡੋ ਗਲੋਬਲ ਨੂੰ ਜਾਂਦੇ ਆ ਅਭੀਪੁਰ ਕਾਲਜ।
ਹੂੰ ਪੰਜ ਪੰਜ ਸੱਤ ਕਿਲੋਮੀਟਰ ਹੈ, ਚੰਡੀਗੜ੍ਹ ਤੇ ਵੀ ਦਸ ਕਿਲੋਮੀਟਰ ਹੈ।
ਵਧੀਆ ਗੁੜ ਹੈ ਜੀ, ਦੇਸੀ ਤਰੀਕੇ ਨਾਲ ਬਣਾ ਬਣਾਉਂਦੇ ਹਾਂ ਅਸੀਂ।
ਕੋਈ ਮਿਲਾਵਟ ਨਹੀਂ ਹੈ।
ਸੋ ਸਾਰਿਆਂ ਨੂੰ ਮੈਂ ਕਰਦਾ, ਤੁਸੀਂ ਵਿਜ਼ਿਟ ਕਰ ਸਕਦੇ ਹੋ ਇੱਥੇ, ਵਧੀਆ ਗੁੜ ਹੈ ਜੀ।
ਆ ਇੱਥੇ ਆ ਕੇ ਦੇਖ ਸਕਦੇ ਹੋ ਤੁਸੀਂ।
ਆ ਦਿਖਾ ਦਿਓ,
ਜੀਤੇ ਉਰਾ, ਜੀਤੇ ਨੂੰ ਬੁਲਾਓ ਇੱਧਰ।
ਹਾਂਜੀ ਹਾਂਜੀ
ਹਾਂ ਜੀਤੇ ਚਾਨਣ।
ਵਿਚਾਰ ਦਿਓ ਆਪਣੇ।
ਹਾਂਜੀ ਦੱਸੋ।
ਸਾਡੇ ਘਲਾੜੀ ਦੇ ਮੈਂਬਰ ਹੈ,
ਹਾਂਜੀ
ਇਹ ਐਤਕੀ ਨਵੇਂ ਜੁਆਇਨ ਕਰੀ ਨਾ ਖਿਲਾੜੀ।
ਜ਼ਿਆਦਾ ਨਵੀਂ ਜੁਆਇਨ ਕਰੇ ਤੇ ਬੋਝ ਭਾਰ ਵਾਲਾ ਕੰਮ ਸਾਰਾ ਇਹੀ ਕਰਦਾ ਮੁੰਡਾ, ਬਹੁਤ ਕੰਮ ਆ ਮੁੰਡਾ ਇਹ।
ਹਾਂਜੀ ਹਾਂਜੀ
ਕੰਮ ਬਹੁਤ ਔਖਾ ਨਾ,
ਹਾਂ ਜੀ, ਕੰਮ ਤਾਂ ਔਖਾ ਹੈ, ਸਾਰੀ ਦਿਹਾੜੀ ਨੱਠ ਭੱਜ ਬਹੁਤ ਹੈ।
ਅੱਠ ਵੱਜ ਲੈਂਦੇ ਆ।
ਅੱਠ ਵੱਜ ਲੈਂਦੇ।
ਤੇ ਸ਼ਾਮ ਨੂੰ ਚਿੱਲ ਮੂਡ ਵੀ ਕਰਦੇ ਥੋੜਾ ਜਿਹਾ।
ਹਾਂ ਜੀ ਹਾਂ, ਉਹ ਥਕਾਵਟ ਹੋ ਜਾਂਦੀ ਨਾ, ਉਹ ਤਾਂ ਕਰਨਾ ਪੈਂਦਾ ਜੀ।
ਹਾਂ ਨਾ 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 ਨਾ, ਇਹੋ ਜਿਹੀ ਗੱਲਾਂ ਨਹੀਂ ਕਰਨੀਆਂ ਹੈਗੀਆਂ।
ਹਾਂ ਜੀ ਹਾਂ।
ਕੋਕ ਪੀਂਦੇ ਇਹ, ਕੋਕ ਸ਼ਾਮ
ਕੋਕ
ਹਾਂ ਜੀ, ਉਹ ਗੱਲ ਨੂੰ ਨਮਕੀਨ।
ਉਹ ਸਾਡੇ ਅੰਦਰ ਵਾਲੇ ਬੰਦੇ ਵੀ ਕੋਕ ਵਾਲੇ ਹੀ ਆ ਨਾ।
ਨਮਕੀਨ, ਕੋਕ ਤੇ ਨਮਕੀਨ ਸ਼ਾਮ ਨੂੰ ਇਹਨਾਂ ਦਾ ਪੱਕਾ।
ਹਾਂ ਜੀ। ਉਹ।